ਇਹ ਗੱਲ ਰੱਖੀ ਜਿਸ ਪ੍ਰਕਾਰ ਦਾ ਵਿਤਕਰਾ ਹੋ ਰਿਹਾ ਹੈ ਜਿਹੜਾ 1.5 ਕਰੋੜ ਰੁਪਿਆ ਉਹਨਾਂ ਨੂੰ ਮਿਲਦਾ ਹੈ ਉਹ 1.5 ਕਰੋੜ ਰੁਪਿਆ ਉਹਨਾਂ ਨੂੰ ਲੋਨ ਨਹੀਂ ਦਿੱਤਾ ਜਾ ਰਿਹਾ ਉਹ ਐਮਐਲਏ ਲਾਉਂਦੇ ਜਾਂ ਹਾਰੇ ਹੋਏ ਕਾਉਂਸਲਰ ਲੋਨ ਦੀ ਕੋਸ਼ਿਸ਼ ਕਰਦੇ ਆ ਜਿਹੜੇ ਅਸੀਂ ਆਖਿਆ ਵੀ ਇਹ ਸਾਡੇ ਅਧਿਕਾਰ ਹੈ ਇਹ ਸਾਡਾ ਜਿੱਤਿਆ ਹੋਏ ਕਾਉਂਸਲਰ ਲਾਏਗਾ ਜੀ ਲਾਈਟਸ ਦਾ ਮਸਲਾ ਜਿਹੜੀ ਚੀਜ਼ ਆਉਂਦੀ ਹੈ ਉਹ ਸਾਰੀਆਂ ਚੀਜ਼ਾਂ ਇਹਨਾਂ ਦੇ ਹਾਰੇ ਕਾਉਂਸਲਰ ਜਾਂ ਐਮਐਲਏ ਸਹਿਬਾਂ ਲਾਉਂਦੇ ਆ ਜਦਕਿ ਉਹ ਸਾਡੇ ਮਿਊਨਿਸਪਲ ਕੌਂਸਲਰ ਦਾ ਅਧਿਕਾਰ ਹੈ ਨੰਬਰਦਾਰ ਰੱਖਣਾ ਹੈ ਪੀਟਾਂ ਬਹੁਤ ਖਾਲੀ ਪਈਆਂ ਸਫਾਈ ਸ਼ਹਿਰ ਸਾਡੇ ਦੇ ਹਾਲਾਤ ਇਸ ਕਰਕੇ ਮਾਣੇ ਆ ਇਸ ਕਰਕੇ ਸਾਡੇ ਸ਼ਹਿਰ ਗੰਦਗੀ ਦੇ ਵਿੱਚ ਪਹਿਲੇ ਨੰਬਰ ਤੇ ਆ ਰਿਹਾ ਹੈ ਤਾਂ ਜੋ ਸਰਕਾਰ ਔਰ ਕਮਿਸ਼ਨੇਟ ਮੁਕੰਮਲ ਤੌਰ ਤੇ ਫੇਲ ਹੋ ਗਿਆ ਉਹ ਖਾਲੀ ਪਈਆਂ ਫਿਰ ਸਾਨੂੰ ਇਹ ਨਹੀਂ ਪਤਾ ਲੱਗਿਆ ਵੀ ਉਹ ਕੰਮ ਕਿੱਥੇ ਕਰਦੇ ਆ ਬੰਦੇ ਕਾਗਜ਼ਾਚੋ ਇੱਥੇ ਹੈ ਫਿਰ ਇਹ ਵੀ ਇੱਕ ਗੱਲ ਆਈ ਕਿ ਆਊਟਸੋਰਸ ਤੇ ਜਿਹੜੇ ਬੰਦੇ ਰੱਖੇ ਜਾ ਰਿਹਾ ਕੁਝ ਅਫਸਰ 1.5 ਲੱਖ ਰੁਪਿਆ ਉਹਨਾਂ ਤੋਂ ਲੈ ਰਹੇ ਗਰੀਬ ਬੰਦਿਆਂ ਤੋਂ ਔਰ ਇਹ ਬਾਰੇ ਵੀ ਅਸੀਂ ਆਉਣ ਵਾਲੇ ਦਿਨਾਂ 'ਚ ਵਿਜੀਲੈਂਸ ਕੋਲੇ ਜਾਵਾਂਗੇ ਸ਼ਿਕਾਇਤ ਦੇਵਾਂਗੇ ਕਿ ਕੌਣ ਜਿਹੜਾ ਅਫਸਰ ਆ 1.5 ਲੱਖ ਰੁਪਿਆ ਲੈ ਕੇ ਉਹ ਬੰਦੇ ਰੱਖੇ ਜਾ ਰਹੇ ਐਸੀ ਵੀ ਇੱਕ ਗੱਲ ਹੋਈ ਕਿ ਬਹੁਤ ਸਾਰੇ ਬੰਦੇ ਕਾਗਜ਼ਾਂ 'ਚ ਕੰਮ ਕਰ ਰਹੇ ਸਫਾਈ ਲੇਕਿਨ ਉਹ ਕਾਗਜ਼ਾਂ 'ਚ ਨਹੀਂ ਉਹਨਾਂ ਦੀਆਂ ਤਨਖਾਹਾਂ ਵਾ ਜਿਹੜੇ ਐ ਉਹ ਆਂ ਜੋ ਜਿਹੜੇ ਛੋਟੇ ਛੋਟੇ ਅਫੀਸਰ ਸਹਿਬਾਨ ਹੈ ਉਹ ਲੱਗੇ ਜਾ ਰਹੇ ਇਦਾਂ ਦੀ ਵੀ ਗੱਲ ਆਈ ਕਿ ਟਰੈਕਟਰ ਕਈ ਜਗ੍ਹਾ ਤੇ ਟਰੈਕਟਰ ਮਿਸਿੰਗ ਆ ਕਈ ਜਗ੍ਹਾ ਤੇ ਪਾਣੀ ਦੀਆਂ ਟੈਂਕੀਆਂ ਮਿਸਿੰਗ ਆ ਕਈਆਂ ਤੇ ਟਰਾਲੀਜ਼ ਮਿਸਿੰਗ ਆ ਅਸੀਂ ਆਖਿਆ ਉਹਨਾਂ ਆਰਟੀਆਈ ਪਾ ਕੇ ਇਹਦਾ ਵੇਰਵਾ ਲਿਆ ਜਾ ਸਕਦਾ ਹੈ ਫਿਰ ਇਹ ਵੀ ਗੱਲ ਆਈ ਕਿ ਪੈਚ ਵਰਕ ਹੋ ਰਿਹਾ ਜੀ ਅਸੀਂ ਆਖਿਆ ਸਾਨੂੰ ਤਾਂ ਪਤਾ ਹੀ ਨਹੀਂ ਸਾਡੇ ਕੌਂਸਲਰ ਕਹਿੰਦੇ ਸਾਨੂੰ ਤਾਂ ਪਤਾ ਨਹੀਂ ਪੈਚ ਵਰਕ ਕਿੱਥੇ ਹੋ ਰਿਹਾ ਸੋ ਅਸੀਂ ਆਖਿਆ ਆਰਟੀਆਈ ਦਿਓ ਸਾਨੂੰ ਇਨਫੋਰਮੇਸ਼ਨ ਦਿਓ ਕਿ ਪੈਚ ਵਰਕ ਹੋ ਕਿੱਥੇ ਰਿਹਾ ਇਹ ਵੀ ਇੱਕ ਇਨਫੋਰਮੇਸ਼ਨ ਆਈ ਕਿ ਬਹੁਤ ਸਾਰੇ ਡਰਾਈਵਰ ਹੈ ਜਿਹੜੇ ਉਹ ਐਮਐਲਏ ਸਾਬਾਨਾ ਦੇ ਘਰੇ ਕੰਮ ਕਰ ਰਹੇ ਆ ਉਹਨਾਂ ਦੀਆਂ ਗੱਡੀਆਂ ਡਰਾਈਵ ਕਰ ਰਹੇ ਆ ਮੈਂ মিডিਆ ਨੂੰ ਵੀ ਬੇਨਤੀ ਕਰਾਂਗਾ ਕਿ ਜ਼ਰਾ ਚੈੱਕ ਕਰ ਲਓ ਇਹ ਇਨਫੋਰਮੇਸ਼ਨ ਹੈ ਅੰਡਰ ਲੀ ਕਿ ਡਰਾਈਵਰ ਖਾਤੇ 'ਚ ਇੱਥੇ ਹੈ ਲੇਕਿਨ ਉਹ ਅਫਸਰਾਂ ਦੀ ਡਰਾਈਵਿੰਗ ਕਰ ਰਿਹਾ ਹੈ ਤੇ ਉਹ ਐਮਐਲਏ ਰੀਆਂ ਗੱਡੀਆਂ ਚਲਾ ਰਿਹਾ ਹੈ ਇਹਨਾਂ ਸਾਰੇ ਇਸ਼ੂਸ ਤੇ ਅਸੀਂ ਇਹ ਆਖਿਆ ਵੀ ਸਾਨੂੰ ਅਗਲੇ ਮਹੀਨੇ ਤੱਕ ਇਹ ਨਿਚੋੜ ਦਿਓ ਸਾਡਾ ਹੱਕ ਨਾ ਤੁਸੀਂ ਸਾਡੀ ਫਾਈਲ ਨੂੰ ਅਣਦੇਖੀ ਕਰ ਦਿੱਤਾ ਜਾਂਦਾ ਤੁਸੀਂ ਪੁੱਛਦੇ ਨਹੀਂ ਸਾਡੀ ਫਾਈਲ ਕਿੱਥੇ ਸਿੱਟਦੇ ਹੋ ਉਹ ਅਸੀਂ ਆਖਿਆ ਕੋਈ ਨੈਟਵਰਕ ਬਣਾਓ ਤਾਂ ਜੋ ਇੱਕ ਕੋਆਰਡੀਨੇਸ਼ਨ ਬਣਿਆ ਰਹੇ ਨਾਲ ਹੀ ਅਸੀਂ ਕੁਝ ਚੀਜ਼ਾਂ ਦੀ ਆਰਟੀਆਈ ਪਾਵਾਂਗੇ ਬਾਤ ਲੜਾਈ ਲੜਾਂਗੇ ਹਰ ਮਹੀਨੇ ਅਸੀਂ ਕਾਉਂਸਲਰ ਸਹਿਬਾਨ ਇੱਥੇ ਇਕੱਠੇ ਹੋਵਾਂਗੇ ਜੀ 30 ਤਰੀਕ ਨੂੰ ਜਾਨੀ ਕਿ ਸ਼ੁੱਕਰਵਾਰ ਨੂੰ ਇਹਨਾਂ ਨਾਲ ਗੱਲਬਾਤ ਕਰਾਂਗੇ ਜੇ ਮੁੱਦਿਆਂ ਤੇ ਇਹਨਾਂ ਨੇ ਕੰਮ ਨਹੀਂ ਕੀਤਾ ਸ਼ਹਿਰੀ ਸਫਾਈ ਨੂੰ ਲੈ ਕੇ ਬਹੁਤ ਲੜਾਈ ਹੋਈ ਹੈ ਹਰ ਕਾਉਂਸਲਰ ਦਾ ਇਹ ਮੁੱਦਾ ਹੈ ਕਿ ਸ਼ਹਿਰ 'ਚ ਸਫਾਈ ਨਹੀਂ ਹੈ ਜੈਟਿੰਗ ਮਸ਼ੀਨ ਨਹੀਂ ਹੈ ਬੰਦੇ ਨਹੀਂ ਹੈ ਦੱਸੋ ਕਿੱਥੇ ਹੈ ਇਸ ਗੱਲ ਤੇ ਕਿਉਂਕਿ ਉਹ ਜਿਹੜੇ ਬੰਦੇ ਆ ਉਹ ਇਹਨਾਂ ਦੇ ਅਫਸਰਾਂ ਤੇ ਐਮਐਲਏ ਦੇ ਘਰਾਂ 'ਚ ਕੰਮ ਕਰ ਰਹੇ ਆ ਪਾਰਕਟ ਕੋਈ ਕੰਮ ਨਹੀਂ ਕਰ ਰਿਹਾ ਸੋ ਇਸ ਕਰਕੇ ਅਸੀਂ ਕਹਿ ਕਿ ਅਸੀਂ ਤੁਹਾਡਾ ਅੰਦੋਲਨ ਵੀ ਕਰਾਂਗੇ ਤੁਹਾਡੇ ਨਾਲ ਲੜਾਈ ਵੀ ਲੜਾਂਗੇ ਮਤ ਸਮਝੋ ਕਿ ਤੁਸੀਂ ਸਾਡੇ ਅਧਿਕਾਰ ਖੋਲੋ ਮੈਂ ਖਸਬਾ ਮੈਨੂੰ ਕਮਿਸ਼ਨਰ ਸਾਹਿਬ ਨੇ ਵਿਸ਼ਵਾਸ ਦਿਵਾਇਆ ਹੈ ਜੋ ਹੋ ਗਿਆ ਸੋ ਹੋ ਗਿਆ ਅਸੀਂ ਆਉਣ ਵਾਲੇ ਦਿਨਾਂ 'ਚ ਪੂਰੇ ਕੌਂਸਲਰ ਸਾਹਿਬਾਂ ਦੀ ਸੈਟੀਸਫੈਕਸ਼ਨ ਤੇ ਤਵੱਜੋ ਦੇਾਂਗੇ ਉਹਨਾਂ ਦੇ ਅਧਿਕਾਰਾਂ ਦੀ ਦੁਰਵਰਤੋਂ ਕਿਸੇ ਨੂੰ ਨਹੀਂ ਕਰਨ ਦੇਾਂਗੇ ਵੀ ਟਾ ਮਾੜਨੀ ਪਾੜ ਦਾ ਕੋਈ ਐਮਐਲਏ ਜਾਂ ਕੋਈ ਹਾਰਿਆ ਹੋਇਆ ਕੌਂਸਲਰ ਮਨਿਕ ਸਾਹਿਬ ਕਾਂਗਰਸ ਦੇ ਕੌਂਸਲਰਾਂ ਦੇ ਹੱਕਾਂ ਦੀ ਗੱਲ ਕਰਨ ਵਾਸਤੇ ਤੁਸੀਂ ਆਏ ਪਿਛਲੇ ਦਿਨਾਂ ਵਿੱਚ ਕਾਂਗਰਸੀ ਕੌਂਸਲਰ ਦੇ ਪਤੀ ਦੇ ਨਾਮ ਮਾਮਲਾ ਦਰਜ ਹੋਇਆ ਉਸ ਨੂੰ ਲੈ ਕੇ ਅਸੀਂ ਅਸੀਂ 302 ਦਾ ਉਹ ਨੋ 302 ਨਹੀਂ ਉਹ 307 ਦਾ ਮਕਦਮਾ ਸੀ ਅਸੀਂ ਅੰਦਰ ਔਰੇ ਪਿੱਛੇ ਸਾਰੇ ਜਾਣਿਆਂ ਨੇ ਇਹ ਗੱਲ ਮੈਂ ਖੜੇ ਹੋ ਕੇ ਇਹ ਕਮਿਸ਼ਨਰ ਨੂੰ ਕਿਹਾ ਕਿ ਇਸ ਤਰ੍ਹਾਂ ਦੀ ਘਟਨਾ ਕਰਮ ਨਹੀਂ ਹੋਣਾ ਚਾਹੀਦਾ ਜੇ ਤੁਸੀਂ ਗਲਤ ਕੀਤਾ ਜੇ ਇਸ ਤਰ੍ਹਾਂ ਕਰੋਗੇ ਤਾਂ ਅਸੀਂ ਇਹ ਬਿਲਕੁਲ ਸਹਿਮ ਨਹੀਂ ਕਰਾਂਗੇ ਜੀ ਸੋ ਗਾਂ ਤੋਂ ਵਿਸ਼ਵਾਸ ਜਤਾਇਆ ਗਿਆ ਇਨ ਪ੍ਰੈਜ਼ੈਂਸ ਆਫ 올 ਦਾ ਕਾਉਂਸਲਰ ਐਮ ਐਲ ਏ ਕਿ ਅਸੀਂ ਗਾਂ ਤੋਂ ਇਹੋ ਜੀ ਘਟਨਾ ਨਾ ਹੋਵੇ ਔਰ ਆਸਤੇ ਪੂਰੇ ਅਸੀਂ ਚੁਕੰਨੇ ਰਵਾਂਗੇ ਇਸ ਤਰ੍ਹਾਂ ਦੀ ਕੋਈ ਘਟਨਾ ਹੋਗੀ ਇਹ ਅੰਦਰ ਗੱਲ ਰਾਜਾ ਵੜਿੰਗ ਨੇ ਆਪ ਚੱਕੀ ਜੀ ਟੋੜੀ ਸਿੰਘ ਸਾਹਿਬ ਗੱਲ ਕਰੀਏ ਹੌਸਿੰਗ ਮੀਟਿੰਗ ਦੇ ਦੌਰਾਨ ਜਿਹੜੇ ਤੁਹਾਡੇ ਕੋਨਸ ਸੀ ਕਿ ਉਹਨਾਂ ਬਾਰੇ ਜੋ ਪ੍ਰਿਚਾੜ ਚੜ੍ਹਦੇ ਰੂਪ ਲਾਇਆ ਅਫਸਰਾਂ ਦੇ ਉੱਪਰ ਉਹਨੂੰ ਕਿਸ ਤਰ੍ਹਾਂ ਦੇ ਦੇ ਦਈਏ ਤੁਸੀਂ ਦੇਖੋ ਭਾਈ ਹਰ ਚੀਜ਼ ਵਿਦਨ ਪ੍ਰੂਫ ਮੈਂ ਇਹ ਗੱਲ ਕਹੀ ਹੈ ਕਿ ਜੇ ਕਿਸੇ ਦੇ ਰੋਪ ਹੈ ਤਾਂ ਉਹ ਰੇ ਤੇ ਵਿਦਨ ਪ੍ਰੂਫ ਲੈ ਕੇ ਆਓ ਔਰ ਇਹਦੇ ਕਾਰਵਾਈ ਕਰਾਵਾਂਗੇ ਸਿੰਘ ਸਾਹਿਬ ਅੱਜ ਚਰਚਾ ਜੀ ਕੀ ਹੋਣਾ ਜਾ ਕੇ ਅੰਦਰ ਗੱਲ ਕੀਤੀ ਆ ਪਾਰਾਂ ਦੀ ਸੁੱਖੀਆਂ ਵੀ ਬੜੀਆਂ ਤੇ ਤੁਹਾਡੇ ਦੇ ਐਰੀਗੇਸ਼ਨ ਕੀ ਕੀਤੀ ਗਈ ਹੈ ਕਿ ਪ੍ਰਧਾਨ ਸਾਹਿਬ ਆਪਣੇ ਵਰਕਰਾਂ ਦਾ ਜਿਹੜਾ ਵਾਹ ਹੱਕ ਪੂਰਾ ਭੁੱਲ ਗਏ ਉਹਨਾਂ ਦੇ ਹੱਕੇ ਖੰਡਾ ਭੁੱਲ ਗਏ ਕੋਈ ਗੱਲ ਨਹੀਂ ਇਸ ਤਰ੍ਹਾਂ ਦੇ ਇਲਜ਼ਾਮਾ ਤੇ ਲੀਡਰਾਂ ਤੇ ਜਿਹੜੇ ਵਿਰੋਧੀ ਧਿਰ ਦੇ ਬੰਦੇ ਹੁੰਦੇ ਆ ਕੋਈ ਟ ਬੰਦੇ ਹੁੰਦੇ ਆ ਜਿਨ੍ਹਾਂ ਦਾ ਕੋਈ ਵजूद ਨਹੀਂ ਲੋਕਾਂ ਚ ਰਹਿੰਦਾ ਉਹ ਲਾਉਂਦੇ ਰਹਿੰਦੇ ਠੀਕ ਹੈ ਰਾਜਾ ਜੀ ਤੁਹਾਡੇ ਤੋਂ ਤੁਹਾਡੇ ਕੋਲ ਕਾਂਗਰਸ ਸਰਕਾਰ ਅੰਗਰੇਜ਼ੀ ਕੌਂਸਲਰ ਕਾਫੀ ਨਰਾਜ਼ ਹੋਏ ਆ ਵੀ ਦੂਸਰੀ ਆਗੂ ਹੀ ਲਾ ਰਹੇ ਕਿੱਥੇ ਨਰਾਜ਼ ਹੋਏ ਅੰਦਰ ਹਾਂ ਜੀ ਨੀਕਾ ਮੌਂਤੀ ਦੋ ਦਿਨ ਪਹਿਲਾਂ ਹਾਊਸ ਮੀਟਿੰਗ ਹੋਈ ਸੀ ਅੱਛਾ ਉਹ ਤਾਂ ਯਾਰ ਸਾਡੇ ਕੌਂਸਲਰ ਹਨ ਪਾਈ ਮੈਂ ਲੈ ਕੇ ਆਇਆ ਟੱਕਾ ਕਰਦੀ ਹੈ ਸਰਕਾਰ ਸਰਕਾਰ ਐਮ ਐਲ ਏ ਤੇ ਉਹਨਾਂ ਦੀ ਮੇਅਰ ਟੱਕਾ ਕਰਦੇ ਉਹ ਜਿਹੜੀ ਜ਼ਾਤੀ ਅਸੀਂ ਗਾਹ ਤੋਂ ਨਹੀਂ ਸਵਾਂਗੇ ਸਾਨੂੰ ਗੱਲ ਨਾਲ ਕੋਈ ਕਰ ਦੇਊਗਾ ਅਸੀਂ ਆਪਣੀ ਲੜਾਈ ਲੜਨਾ ਜਾਣਦੇ ਹਾਂ ਔਰ ਲੜਾਂਗੇ ਤੁਸੀਂ ਤੁਸੀਂ ਕਹਿੰਦੇ ਇਹ ਦੇ ਵਰਕਰਾਂ ਦੇ ਨਾਲ ਹੀ ਖੜੇ ਪਰ ਉਹ ਯਾਰ ਕੋਈ ਕੋਈ ਵੀ ਵਿਅਕਤੀ ਜਿਹੜਾ ਇਹੋ ਜੀ ਗੱਲ ਕਰਦਾ ਉਹ ਵਿਰੋਧੀ ਹੁੰਦਾ ਹੈ ਮੈਨੂੰ ਨਹੀਂ ਪਤਾ ਤੁਸੀਂ ਕਿਹਦੀ ਗੱਲ ਕਰਦੇ ਹੋ ਪਰ ਉਹ ਵਿਰੋਧੀ ਹੁੰਦਾ ਉਹਦਾ ਕੰਮ ਹੀ ਵਿਰੋਧ ਕਰਨਾ ਹੁੰਦਾ ਕਿਉਂਕਿ ਉਹਨੂੰ ਲੱਗਦਾ ਕਿ ਮੇਰਾ ਸਮਰਾਜਿਆ ਇੱਧਰ ਉੱਧਰ ਹੋ ਜਾਂਦਾ ਸੋ ਸਮਰਾਜਿਆ ਤਾਂ ਕਿਸੇ ਦਾ ਨਹੀਂ ਨਾ ਮੇਰਾ ਨਾ ਕਿਸੇ ਕੌਂਸਲਰ ਦਾ ਨਾ ਕਿਸੇ ਐਮ.ਐਲ.ਏ ਦਾ ਨਹੀਂ ਮੈਂ ਕਹਿੰਦਾ ਜਿਹੜਾ ਵੀ ਵਿਅਕਤੀ ਅੱਜ ਕਾਂਗਰਸ ਪਾਰਟੀ ਦੇ ਪ੍ਰਧਾਨ ਦੇ ਖਿਲਾਫ ਇਹ ਗੱਲ ਕਰਦਾ ਹੈ ਮੈਂ ਲੋਕਾਂ ਦਾ ਖੜਦਾ ਜਾਂ ਨਹੀਂ ਖੜਦਾ ਮੈਨੂੰ ਕਿਸੇ ਤੋਂ ਲਾਇਸੈਂਸ ਲੈਣ ਜ਼ਰੂਰ ਨਹੀਂ ਹੈ ਜੀ ਮੈਨੂੰ ਪਤਾ ਹੈ ਕਿ ਮੈਂ ਖੜਦਾ ਹੈ ਕਿ ਨਹੀਂ ਖੜਦਾ ਇਹ ਮੈਂ ਖੜਦਾ ਨਾ ਹੁੰਦਾ ਤਾਂ ਫੇਰ ਮੈਂ ਇੱਥੋਂ ਤੱਕ ਪਹੁੰਚਦਾ ਕਿਵੇਂ ਜਿਹੜੇ ਖੜਦੇ ਨਹੀਂ ਸੀ ਉਹਨਾਂ ਨੂੰ ਲੋਕਾਂ ਨੇ ਨਕਾਰਤਾ ਉਹਨਾਂ ਨੂੰ ਹਰਾਤਾ ਉਹਨਾਂ ਨੂੰ ਘਰਾਂ ਚ ਝੁਬਾਤਾ ਥੈਂਕ ਯੂ ਜੀ